ਰਾਜਾ ਵੜਿੰਗ ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਤਾਂ ਦੇ ਵਿਰੋਧੀ, ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ। ਲੋਕਾਂ ਨੇ ਮਤਲਬ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਿਕਾਸ ਨੂੰ ਵੋਟਾਂ ਪਾਈਆਂ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਵਿਕਾਸ ਪੱਖੀ ਨੀਤੀਆਂ ਤੇ ਮੋਹਰ ਲਾਈ ਹੈ। ਉਹ ਚੀਜ਼ਾਂ ਭੁਲੇਖੇ ਸਾਰੇ ਦੂਰ ਕੀਤੇ ਆ। ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਹੋਈ ਹਾਂ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਨਕਾਰਿਆ। ਕਾਂਗਰਸ ਚੌਥੇ ਨੰਬਰ ਤੇ ਆ, ਬੀਜੇਪੀ ਪੰਜਵੇਂ ਨੰਬਰ ਤੇ ਆ, ਜਿਹੜੇ ਕਹਿੰਦੇ ਅਸੀਂ ਅਗਲੀ ਸਰਕਾਰ ਬਣਾਉਣੀ ਹੈ। ਕਾਂਗਰਸ ਦੇ 6 ਭਵਿੱਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ, ਜਿਹੜੇ ਕਹਿੰਦੇ ਅਸੀਂ ਮੁੱਖ ਮੰਤਰੀ, ਅਸੀਂ ਮੁੱਖ ਮੰਤਰੀ ਆ। ਉਹ ਤੰਬੀ ਵਾਲੇ ਵਿਚਾਰੇ ਬਾਜਵਾ ਜੀ ਸਭ ਰਗੜਤੇ ਲੋਕਾਂ ਨੇ। ਰਾਜਾ ਵੜਿੰਗ ਜੀ ਨੇ ਜੋ ਹੰਕਾਰ ਸੀਗਾ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਸੀਗਾ, ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ, ਦਲਤਾਂ ਦੇ ਵਿਰੋਧੀ, ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦਾ ਬਹੁਤ ਕਰਾਰਾ ਜਵਾਬ ਦਿੱਤਾ। ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਹੁਣ ਉਹ ਨਹੀਂ ਗੇ, ਮਾਝੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਜਾਣਗੇ। ਇਹ ਕਰਕੇ ਮਾਝੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਰੀ ਤਰ੍ਹਾਂ ਮਝੈਲਾਂ ਨੇ ਜਿਹੜਾ ਨਕਾਰ ਦਿੱਤਾ। ਔਰ ਜਿਹੜੀ